ਭਾਈ ਸਾਹਿਬ ਜੀ, ਗੁਰਬਾਣੀ ਵਿੱਚ ਸਾਨੂੰ ਗੁਰਮਤਿ ਤੇ ਮਨਮਤ ਬਾਰੇ ਸਮਝਾਇਆ ਗਿਆ ਹੈ। ਕੀ ਦਾੜ੍ਹੀ ਕੇਸ ਰੱਖਣੇ ਤੇ ਅੰਮ੍ਰਿਤ ਛਕਣਾ ਹੀ ਗੁਰਮਤਿ ਹੈ?
ਗੁਰਮੁਖ ਪਿਆਰਿਓ, ਦੇਖੋ ਗੁਰਬਾਣੀ ਗੁਰੂ ਦੇ ਵਿੱਚ ਇੱਕ ਮਨ ਨੂੰ ਜਿਹੜਾ ਨਾਮ ਨਾਲੋਂ ਸੱਚ ਨਾਲ ਟੁੱਟ ਗਿਆ ਉਹਨੂੰ ਮਨਮੁਖ ਕਿਹਾ ਗਿਆ। ਜਿਹੜਾ ਨਾਮ ਤੇ ਸੱਚ ਨਾਲ ਜੁੜਿਆ ਜਾਂ ਜੁੜ ਗਿਆ ਉਸ ਨੂੰ ਗੁਰਮੁਖ ਕਿਹਾ ਗਿਆ। ਇਸ ਕਰਕੇ ਜਦੋਂ ਮਨ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਨਾਮ ਨਾਲੋਂ ਟੁੱਟ ਜਾਂਦਾ ਹੈ, ਉਹ ਇਸ ਸਰੀਰ ਨੂੰ ਆਪਦਾ ਸਮਝਦਾ ਹੈ, ਉਦੋਂ ਫਿਰ ਇਹ ਸਰੀਰ ਦੀ ਉਹ ਭੰਨ ਤੋੜ ਵੀ ਕਰ ਸਕਦਾ। ਲੇਕਿਨ ਹੁਣ ਜਿਹੜੀ ਗੱਲ ਦਾੜ੍ਹੀ ਕੇਸ ਦੀ, ਉਹ ਤਾਂ ਸਭ ਦੇ ਆ ਹੀ ਰਹੇ ਨੇ। ਲੇਕਿਨ ਹੁਣ ਗੁਰਮੁਖ ਪਿਆਰਿਓ, ਜਿਹੜੀ ਗੁਰਮਤਿ ਹੈ ਇਹ ਸਾਡੇ ਮਨ ਨੇ ਧਾਰਨ ਕਰਨੀ ਹੈ। ਸਾਡਾ ਮਨ ਜਿੰਨਾ ਚਿਰ ਵਿਚਾਰਾਂ 'ਚ ਹੁੰਦਾ ਹੈ, ਤ੍ਰੈ ਗੁਣਾਂ ਵਿੱਚ ਹੁੰਦਾ ਹੈ, ਓਨਾ ਚਿਰ ਇਹ ਮਾਇਆ ਦੇ ਗਰਭ ਵਿੱਚ ਹੈ। ਇਸ ਕਰਕੇ ਇਹਨੂੰ ਕੋਈ ਸੋਝੀ ਨਹੀਂ ਹੁੰਦੀ, ਉਦੋਂ ਭੇਤ ਨਹੀਂ ਲੱਗਦਾ ਚੌਥੇ ਪਦ ਦਾ। ਹੁਣ ਮਹਾਰਾਜ ਕਹਿੰਦੇ ਜਦੋਂ ਫਿਰ ਇਸ ਨੂੰ ਸੰਗਤ ਮਿਲਦੀ ਹੈ, ਸੰਗਤ ਵਿੱਚ ਜਾਂਦਾ ਹੈ, ਤ੍ਰੈ ਗੁਣਾਂ ਤੋਂ ਉੱਪਰ ਉੱਠਦਾ ਹੈ, ਨਾਮ 'ਚ ਸਮਾਉਂਦਾ ਹੈ, ਫਿਰ ਉੱਥੋਂ ਜਦੋਂ ਇਹ ਪੰਜਾਂ ਸ਼ਬਦਾਂ ਦਾ ਭੇਦ ਲੈਂਦਾ, ਫਿਰ ਇਸ ਨੂੰ ਗੁਰਮਤਿ ਆਉਂਦੀ ਹੈ, ਜਿਸ ਨੂੰ ਮਹਾਰਾਜ ਕਹਿੰਦੇ ਆ ਵੀ ਪੰਚੇ ਸ਼ਬਦ ਵਜੇ ਮਤ ਗੁਰਮਤਿ ਵਡਭਾਗੀ ਅਨਹਦ ਵਜਿਆ, ਆਨੰਦ ਮੂਲ ਰਾਮ ਸਭ ਦੇਖਿਆ, ਗੁਰ ਸ਼ਬਦੀ ਗੋਬਿੰਦ ਗੱਜਿਆ। ਉਦੋਂ ਸਾਡੇ ਮਨ ਨੂੰ ਜਿਹੜੀ ਇਹ ਗੁਰਮਤਿ ਆਉਂਦੀ ਹੈ। ਜਿੰਨਾ ਚਿਰ ਅਸੀਂ ਨਾਮ ਨਾਲ ਜੁੜੇ ਹੀ ਨਹੀਂ, ਓਨਾ ਚਿਰ ਤਾਂ ਸਾਡਾ ਮਨ ਹੁਕਮ ਤੋਂ ਹੀ ਬਾਹਰ ਹੈ, ਜਿਸ ਨੂੰ ਮਹਾਰਾਜ ਕਹਿੰਦੇ ਨੇ ਕਿ ਬਿਨ ਨਾਮੇ ਜਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਇਸ ਕਰਕੇ ਗੁਰਮੁਖ ਪਿਆਰਿਓ, ਜਦੋਂ ਅਸੀਂ ਨਾਮ ਸਮਾਵਾਂਗੇ, ਸੱਚ ਨੂੰ ਮਿਲਾਂਗੇ, ਅਸੀਂ ਇਸ ਸਰੀਰ ਤੋਂ ਉੱਪਰ ਉੱਠ ਜਾਂਗੇ। ਫਿਰ ਜਿਹੜਾ ਕੋਈ ਵੀ ਜੀਵ ਹੈ, ਹਰ ਇੱਕ ਹੀ ਜੀਵ ਜਿਹੜਾ ਸਭ ਸੂਰਤ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਨੇ ਸਾਨੂੰ, ਬਾਬਾ ਕਬੀਰ ਜੀ ਨੇ ਜਿਹੜੇ ਜੀਵ ਭੁੱਲੇ ਹੋਏ ਸੀ ਉਹਨਾਂ ਨੂੰ ਸਮਝਾਉਣ ਵਾਸਤੇ ਬੜਾ ਵਧੀਆ ਤਰੀਕਾ, ਵਿਧੀ, ਜੁਗਤੀ ਵਰਤੀ ਕਿ ਤੁਸੀਂ ਇੱਕ ਦੇ ਨਾਲ ਪਿਆਰ ਪਾਓ, ਪਰਮਾਤਮਾ ਨਾਲ ਪਿਆਰ ਪਾਓ। ਜਦੋਂ ਤੁਸੀਂ ਸੱਚ ਨਾਲ ਪਿਆਰ ਪਾ ਲੋਗੇ ਨਾ, ਤੁਹਾਡੀ ਦਿਵ ਦ੍ਰਿਸ਼ਟੀ ਹੋ ਜਾਏਗੀ ਤੇ ਤੁਹਾਨੂੰ ਭੇਤ ਲੱਗ ਜਾਏਗਾ ਵੀ ਅਸਲੀਅਤ ਕੀ ਹੈ। ਉਦੋਂ ਫਿਰ ਸਾਨੂੰ ਭੇਤ ਲੱਗ ਜਾਂਦਾ ਵੀ ਜਿਹੜਾ ਇਹ ਸਰੀਰ ਇਹ ਬੇਗਾਨਾ ਘਰ ਆ ਤੇ ਇਹਦੀ ਭੰਨ ਤੋੜ ਕਰਨ ਦਾ ਸਾਨੂੰ ਕੋਈ ਅਧਿਕਾਰ ਨਹੀਂ। ਜਿਹਨੂੰ ਮਹਾਰਾਜ ਕਹਿੰਦੇ ਕਬੀਰ ਪ੍ਰੀਤ ਏਕ ਸੋ ਕੀਏ, ਆਣ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘੜ ਮਨਾਏ। ਉਦੋਂ ਫਿਰ ਉਸ ਅਵਸਥਾ ਦੇ ਵਿੱਚ ਜਿਹੜਾ ਜੀਵ ਗਿਆ ਬਿਲਕੁਲ ਹੀ ਹੁਕਮ ਵਿੱਚ ਆ ਜਾਂਦਾ ਹੈ, ਮਨ ਕਰਕੇ ਵੀ ਤਨ ਕਰਕੇ ਵੀ।
ਭਾਈ ਸਾਹਿਬ ਜੀ, ਸਿੱਖ ਜਾਂ ਗੁਰਸਿੱਖ ਦੀ ਗੁਰਬਾਣੀ ਦੇ ਵਿੱਚ ਕੀ ਪਰਿਭਾਸ਼ਾ ਦਿੱਤੀ ਗਈ ਹੈ, ਕਿੰਨੀ ਕੁ ਉਹਨਾਂ ਦੀ ਗਿਣਤੀ ਹੈ ਤੇ ਉਹਨਾਂ ਦੀ ਦਿਨਚਰਿਆ ਬਾਰੇ ਕੀ ਦੱਸਿਆ ਗਿਆ ਹੈ?
ਗੁਰੂ ਪਿਆਰਿਓ, ਸਿੱਖ ਕਹਿੰਦੇ ਨੇ ਸਾਡੇ ਮਨ ਨੂੰ, ਕਿਉਂਕਿ ਜਦੋਂ ਸਾਡਾ ਮਨ ਇਸ ਲੋਕ ਦੇ ਵਿੱਚ ਆਉਂਦਾ ਹੈ, ਸਭ ਤੋਂ ਪਹਿਲਾਂ ਜਿਹੜਾ ਸਾਡਾ ਗੁਰੂ ਹੈ, ਭਾਵ ਕਿ ਜਦੋਂ ਸਾਡਾ ਇੱਥੇ ਜਨਮ ਹੁੰਦਾ ਹੈ, ਸਾਡੇ ਮਾਤਾ ਪਿਤਾ ਹੁੰਦੇ ਆ, ਗੁਰਦੇਵ ਮਾਤਾ, ਗੁਰਦੇਵ ਪਿਤਾ। ਜ਼ਿਆਦਾ ਤੌਰ ਤੇ ਉਹ ਜਾਗਤ ਅਵਸਥਾ 'ਚ ਨਹੀਂ ਹੁੰਦੇ, ਉਹਨਾਂ ਨੂੰ ਸਿਰਫ ਸੰਸਾਰ ਦਾ ਹੀ ਗਿਆਨ ਹੁੰਦਾ। ਇਸ ਕਰਕੇ ਉਹ ਸਾਡੀ ਅਵਸਥਾ ਨੂੰ ਨਹੀਂ ਸਮਝਦੇ, ਉਹਨਾਂ ਨੂੰ ਆਪ ਸੰਸਾਰ ਨਾਲ ਜੁੜੇ ਹੋਣ ਕਰਕੇ ਸਾਨੂੰ ਵੀ ਸੰਸਾਰ ਨਾਲ ਜੋੜ ਦਿੰਦੇ ਆ। ਹੁਣ ਅਸੀਂ ਸਿਰਫ ਸੰਸਾਰ ਦੀ ਸਿੱਖਿਆ ਹਾਸਲ ਕਰਦੇ ਹਾਂ। ਉਹ ਜਿਹੜਾ ਸਾਡਾ ਮਨ ਹੈ, ਉਹ ਬ੍ਰਹਮ ਦੀ ਸਿੱਖਿਆ ਨੂੰ ਭੁੱਲ ਜਾਂਦਾ ਹੈ। ਇਸ ਕਰਕੇ ਜਦੋਂ ਫਿਰ ਉਸ ਮਾਲਕ ਦੀ ਕਿਰਪਾ ਸਦਕਾ ਸਾਨੂੰ ਸਤ ਸੰਗਤ ਮਿਲਦੀ ਹੈ, ਸਾਡੇ ਮਨ ਨੂੰ ਜਗਾਇਆ ਜਾਂਦਾ ਹੈ, ਉਦੋਂ ਉਸ ਨੂੰ ਸਿੱਖ ਕਹਿੰਦੇ ਆ। ਜਦੋਂ ਇਹ ਬ੍ਰਹਮ ਦਾ ਗਿਆਨ ਲੈਣਾ ਸ਼ੁਰੂ ਕਰਦਾ ਹੈ, ਉਦੋਂ ਉਸ ਨੂੰ ਗੁਰਸਿੱਖ ਵੀ ਕਹਿੰਦੇ ਆ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਹੁਣ ਸਾਡੇ ਅੰਦਰ ਜਿਹੜਾ ਅੰਮ੍ਰਿਤਸਰ ਤੀਰਥ ਉਦੋਂ ਬਣਦਾ ਹੈ ਜਦੋਂ ਅਸੀਂ ਨਾਮ 'ਚ ਸਮਾਉਣੇ ਹਾਂ ਤੇ ਅੰਮ੍ਰਿਤ ਪੀਂਦੇ ਹਾਂ। ਉੱਥੇ ਸਾਡੇ ਮਨ ਨੇ ਇਸ਼ਨਾਨ ਕਰਨਾ ਹੁੰਦਾ, ਜਿਸ ਨੂੰ ਮਹਾਰਾਜ ਸਮਝਾਉਂਦੇ ਆ ਕਿ ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤਸਰ ਤੀਰਥ ਨਾਏ। ਸੱਜਣ ਮਿਲੇ ਸੱਜਣਾ ਸੱਚੇ ਸ਼ਬਦ ਸਬਾਏ, ਘਰ ਹੀ ਪਰਚਾ ਪਾਇਆ ਜੋਤੀ ਜੋਤ ਮਿਲਾਏ। ਉਹ ਇਹ ਅਵਸਥਾ ਉਦੋਂ ਸਾਡੇ ਮਨ ਦੀ ਹੁੰਦੀ ਹੈ, ਉਦੋਂ ਸਾਡੇ ਮਨ ਨੂੰ ਗੁਰ ਸਿੱਖ ਜਾਂ ਸਿੱਖ ਕਹਿੰਦੇ ਆ। ਜਿੰਨਾ ਚਿਰ ਸਾਨੂੰ ਉਸ ਅੰਮ੍ਰਿਤਸਰ ਤੀਰਥ ਦਾ ਭੇਤ ਹੀ ਨਹੀਂ, ਓਨਾ ਚਿਰ ਸਾਡਾ ਮਨ ਭੁੱਲਿਆ। ਚਾਹੇ ਉਸ ਦਾ ਦ੍ਰਿਸ਼ਟਮਾਨ ਆਕਾਰ ਜਿਸ ਆਕਾਰ ਵਿੱਚ ਉਹ ਆਉਂਦਾ ਜਾਂਦਾ ਹੈ, ਭਾਵ ਕਿ ਸਰੀਰ ਕੋਈ ਵੀ ਹੋਵੇ, ਲੇਕਿਨ ਜੇ ਉਹ ਨਾਮ ਨਾਲੋਂ ਭੁੱਲਿਆ ਤਾਂ ਉਹ ਸਿੱਖ ਨਹੀਂ ਗਾ। ਉਦੋਂ ਸਾਡੇ ਮਨ ਨੂੰ ਕਮਲਾ ਕਹਿੰਦੇ ਨੇ ਕਿ ਬਿਨ ਨਾਮੇ ਜਗ ਕਮਲਾ ਫਿਰੇ। ਇਸ ਕਰਕੇ ਗੁਰੂ ਪਿਆਰਿਓ, ਫਿਰ ਮਹਾਰਾਜ ਸਾਨੂੰ ਸਮਝਾਉਂਦੇ ਆ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਇਸ ਕਰਕੇ ਫਿਰ ਉਹਨਾਂ ਨੇ ਸਾਨੂੰ ਅਖੀਰ ਤੇ ਜਾ ਕੇ ਦੱਸਤਾ ਵੀ ਜਦੋਂ ਦਿਨ ਚੜ੍ਹ ਗਿਆ ਉਦੋਂ ਨੇ ਗੁਰਬਾਣੀ ਵੀ ਗਾਉਣੀ ਹੈ, ਚੜ੍ਹੇ ਦਿਵਸ ਗੁਰਬਾਣੀ ਗਾਵੇ।
ਫਿਰ ਮਹਾਰਾਜ ਕਹਿੰਦੇ ਵੀ ਉਸ Gursikh ਦੀ ਇਹ ਡਿਊਟੀ ਹੁੰਦੀ ਹੈ, ਕਿਉਂਕਿ ਨਾਮ 'ਚ ਸਮਾ ਗਿਆ, ਸੱਚ ਦੇ ਸਨਮੁਖ ਹੋ ਗਿਆ, ਉਸ ਨੂੰ ਮਹਾਰਾਜ ਨੇ ਇੱਕ ਹੱਥ ਦਾ ਖਜ਼ਾਨਾ ਬਖਸ਼ਿਸ਼ ਕਰਤਾ। ਉਸ ਨੇ ਹੁਣ ਨਾਮ ਆਪ ਜਪਣਾ ਤੇ ਦੂਸਰੇ ਜੀਵਾਂ ਨੂੰ ਜਪਾਉਣਾ। ਜਿਸ ਨੂੰ ਮਹਾਰਾਜ ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ Gursikh ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੇ। ਇਸ ਕਰਕੇ ਜਿਹੜੇ ਵੀ ਗੁਰਸਿੱਖ ਹੁੰਦੇ ਆ, ਉਹਨਾਂ ਦੀ ਇਹ ਦਿਨਚਰਿਆ ਹੁੰਦੀ ਹੈ। ਉਹਨਾਂ ਨੇ ਆਪ ਵੀ ਨਾਮ ਨਾਲ, ਸੱਚ ਨਾਲ ਜੁੜ ਕੇ ਰਹਿਣਾ ਹੁੰਦਾ ਹੈ ਤੇ ਜਿੱਥੇ ਵੀ ਬੈਠਣਾ ਉੱਠਣਾ ਹੈ, ਉੱਥੇ ਉਸ ਮਾਲਕ ਦੀ ਉਸਤਤ ਕਰਨੀ ਹੈ ਤੇ ਨਾਮ ਜਪਾਉਣਾ। ਜਿਸ ਨੂੰ ਮਹਾਰਾਜ ਕਹਿੰਦੇ ਜਿੱਥੇ ਜਾਏ ਬਹਿ ਭਗਤ ਸੋ ਥਾਨ ਸੁਹਾਵਣਾ, ਸਗਲੇ ਹੋਏ ਸੂਖ ਨਾਮ ਧਿਆਵਣਾ। ਇਹ ਆਪਾਂ ਆਪ ਹੀ ਦੇਖਣਾ ਸੰਸਾਰ ਦੇ ਵਿੱਚ ਵੀ ਜਿੱਥੇ ਕੋਈ ਐਸੇ ਗੁਰਸਿੱਖ ਨੇ ਜਿਨ੍ਹਾਂ ਦਾ ਸੰਗ ਕਰਨ ਦੇ ਨਾਲ ਸਾਡੇ ਅੰਦਰ ਵੀ ਇਹ ਨਾਮ ਪ੍ਰਗਟ ਹੁੰਦਾ ਹੈ, ਅਨਹਦ ਬਾਣੀ ਪ੍ਰਗਟ ਹੁੰਦੀ ਹੈ, ਜਿਸ ਨੂੰ ਮਹਾਰਾਜ ਕਹਿੰਦੇ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਕਿਉਂਕਿ ਉਹ ਨਾਮ ਦੀ ਉਸਤਤ ਕਰਨਗੇ, ਉੱਥੇ ਸਤ ਸੰਗਤ ਬਣਦੀ ਹੈ। ਜਿਸ ਨੂੰ ਮਹਾਰਾਜ ਕਹਿੰਦੇ ਵੀ ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਇਹੋ ਜਿਹੀ ਸੰਗਤ ਦੇ ਵਿੱਚ ਜਿਹੜਾ ਵੀ ਮਨ ਜਾਂਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸੋ ਗੁਰਸਿੱਖਾਂ ਦੀ ਇੱਕ ਹੋਰ ਵੀ ਨਿਸ਼ਾਨੀ ਹੁੰਦੀ ਹੈ, ਜਦੋਂ ਅਸੀਂ ਉਹਨਾਂ ਦਾ ਸੰਗ ਕਰਦੇ ਹਾਂ, ਸਾਨੂੰ ਅੰਦਰੋਂ ਨਾਮ ਸੁਣਦਾ ਹੈ, ਨਾਲ ਨਾਲ ਸਾਨੂੰ ਅੰਮ੍ਰਿਤ ਪੀਣ ਨੂੰ ਮਿਲਦਾ ਹੈ। ਜਿਸ ਨੂੰ ਮਹਾਰਾਜ ਕਹਿੰਦੇ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਇਸ ਕਰਕੇ ਮਹਾਰਾਜ ਨੇ ਬੜੀ ਵਡਿਆਈ ਦਿੱਤੀ ਹੈ ਐਸੇ ਸਿੱਖਾਂ ਤੇ ਗੁਰਸਿੱਖਾਂ ਨੂੰ। ਮਹਾਰਾਜ ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ Gursikh ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੇ। ਨਾਲ ਹੋਰ ਵੀ ਮਹਾਰਾਜ ਦੱਸਦੇ ਹੈ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਇੰਨੀ ਵਡਿਆਈ ਚ ਲੈ ਗਏ ਇਹੋ ਜਿਹੇ ਗੁਰਸਿੱਖਾਂ ਨੂੰ। ਇਸ ਕਰਕੇ ਜੇ ਇਸ ਤਰ੍ਹਾਂ ਦੇ ਗੁਰਸਿੱਖ ਜੇ ਸ਼ਬਦ ਨੂੰ ਜਿਹੜੇ ਕਮਾਉਂਦੇ ਨੇ ਜਾਂ ਅੱਗੇ ਦੱਸਦੇ ਨੇ, ਜੇ ਉਹਨਾਂ ਦੀ ਗਿਣਤੀ ਮਾਲਕ ਦੀ ਕਿਰਪਾ ਨਾਲ ਵੱਧ ਜੇ ਇਸ ਸੰਸਾਰ ਦੇ ਵਿੱਚ, ਤੇ ਆਹ ਜਿਹੜੀ ਚਾਕੂ ਤੋਂ ਲੈ ਕੇ ਐਟਮ ਸ਼ਕਤੀ ਧਰੀ ਧਰਾਈ ਰਹਿ ਸਕਦੀ ਹੈ। ਸਾਨੂੰ ਸਾਰੇ ਜੀਵਾਂ ਨੂੰ ਭੇਦ ਲੱਗ ਸਕਦਾ ਕਿ ਅਸੀਂ ਇੱਕੋ ਪਿਓ ਦੇ ਬੱਚੇ ਤੇ ਉਹਦਾ ਦਿੱਤਾ ਸਵਾਸ ਲੈ ਰਹੇ ਹਾਂ ਤੇ ਉਹਦਾ ਦਿੱਤਾ ਸਭ ਅਸੀਂ ਇੱਥੇ ਵਰਤ ਰਹੇ ਹਾਂ, ਤੇ ਸਾਰੀ ਦੁਬਿਧਾ ਹੀ ਖਤਮ ਹੋ ਜੇ। ਫਿਰ ਅਸੀਂ ਸੇਵਾ ਸਮਝਾਂਗੇ, ਇੱਕ ਦੂਸਰੇ ਨੂੰ ਵੰਡ ਕੇ ਖਾਵਾਂਗੇ। ਜੀ ਸਾਨੂੰ ਉਪਦੇਸ਼ ਹੈ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।